ਨਮਸਕਾਰ, Punjab A M P M ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਤੁਸੀਂ ਡੈਬਿਟ ਕਾਰਡ ਲੈ ਕੇ A T M ਤੋਂ ਪੈਸੇ ਕਢਵਾਉਣ ਲਈ ਤਾਂ ਅਕਸਰ ਜਾਂਦੇ ਹੋ, ਪਰ ਤੁਹਾਨੂੰ ਇੱਕ ਅਜਿਹੀ ਵਿਲੱਖਣ ਚੀਜ਼ ਦਿਖਾਵਾਂਗੇ ਜੋ ਕਿ ਤੁਹਾਡੇ ਘਰਾਂ ਤੱਕ A T M ਆਏਗਾ ਅਤੇ ਤੁਹਾਡੇ ਘਰ ਦੇ ਵਿੱਚ ਬੂਟਾ ਲਗਾ ਕੇ ਤੁਹਾਨੂੰ ਉਸ ਨੂੰ ਲੈ ਕੇ ਜਿਹੜਾ ਕਿ ਅਵੇਅਰਨੈਸ ਵੀ ਦਿੱਤੀ ਜਾਵੇਗੀ ਕਿ ਵਾਤਾਵਰਣ ਨੂੰ ਕਿਵੇਂ ਸੰਭਾਲਿਆ ਜਾਵੇ। ਇਹ ਜਿਹੜਾ ਕਿ ਵੱਖਰਾ ਉਪਰਾਲਾ ਕੀਤਾ ਗਿਆ ਹੈਗਾ ludhiana ਦੇ ਵਿੱਚ, ਜਿਹੜਾ ਕਿ ਵਾਤਾਵਰਣ ਸੰਭਾਲ ਮੇਲਾ ਲੱਗਿਆ ਹੈਗਾ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਮੋਬਾਈਲ ਟ੍ਰੀ A T M, ਇਹ ਉਹੀ A T M ਹੈ ਜਿਸ ਤੇ ਇੱਕ ਨੰਬਰ ਦਿੱਤਾ ਹੋ ਗਿਆ ਹੈਗਾ ਅਤੇ ਇਸ ਨੰਬਰ ਦੇ ਉੱਪਰ ਤੁਸੀਂ ਮਿਸ ਕਾਲ ਕਰੋ ਅਤੇ ਇਹ ਪੂਰੀ ਜਿਹੜੀ ਗੱਡੀ ਹੈਗੀ ਹੈ ਮੋਬਾਈਲ ਟ੍ਰੀ A T M ਤੁਹਾਡੇ ਘਰ ਤੱਕ ਪਹੁੰਚੇਗੀ। ਮੁਫਤ ਦੇ ਵਿੱਚ ਤੁਹਾਨੂੰ ਪੌਦੇ ਦੀ ਡਿਲੀਵਰੀ ਹੋਵੇਗੀ ਅਤੇ ਪੌਦਾ ਲਗਾ ਕੇ ਵੀ ਦਿੱਤਾ ਜਾਵੇਗਾ। ਸਾਡੇ ਨਾਲ ਉਸ ਸ਼ਖਸੀਅਤ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮਨੀਤ ਦੀਵਾਨ ਫਰੋਮ ਸਿਟੀ ਨੀਡਸ।
ਮਨੀਸ਼ ਜੀ, ਕਿਵੇਂ ਆਈਡੀਆ ਹੈ ਕਿ ਇਹ ਵੱਖਰੀ ਚੀਜ਼ ਕੀਤੀ ਜਾਵੇ, ਮੋਬਾਈਲ A T M tree ਜਿਹੜੀ ਤੁਸੀਂ ਬਣਾਈ ਹੈਗੀ, ਕਿਵੇਂ ਤੁਹਾਡੇ ਜ਼ਿਹਨ ਦੇ ਵਿੱਚ ਆਇਆ?
ਐਕਚੁਅਲੀ ਮੈਂ ਕਈ ਸਾਲਾਂ ਤੋਂ ਦੇਖ ਰਿਹਾ ਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਬੂਟੇ ਲਗਾਉਂਦੇ ਆ, ਐਨ ਜੀ ਓਜ਼ ਵੀ, ਹੋਰ ਸੰਸਥਾਵਾਂ ਵੀ, ਬਟ ਉਹਨਾਂ ਦੀ ਕੋਈ ਬਹੁਤੀ ਨਾ ਮੇਨਟੇਨੈਂਸ ਨਹੀਂ ਹੋ ਪਾਉਂਦੀ, ਕਿਉਂਕਿ ਅਸੀਂ ਦੋ ਤਿੰਨ ਚੀਜ਼ਾਂ ਦਾ ਖਿਆਲ ਨਹੀਂ ਰੱਖਦੇ। ਇੱਕ ਤਾਂ ਵੀ ਉਹਦੀ ਪ੍ਰੋਟੈਕਸ਼ਨ ਕਿਵੇਂ ਹੋਏਗੀ ਤੇ ਦੂਜਾ ਉਹਨੂੰ ਪਾਣੀ ਕਿੱਦਾਂ ਦਿੱਤਾ ਜਾਏਗਾ। ਇਸ ਕਰਕੇ ਸਾਨੂੰ ਇਹ ਸਮਝ ਆਇਆ ਵੀ it is better ਕਿ ਜੇ ਅਸੀਂ ਕਮਿਊਨਿਟੀ ਨੂੰ ਇਨਵੋਲਵ ਕਰੀਏ, ਜਿਨ੍ਹਾਂ ਦੇ ਕੋਲ ਜਗ੍ਹਾ ਹੈਗੀ ਹੈ, ਬੂਟੇ ਲਗਾਉਣਾ ਚਾਹੁੰਦੇ ਆ, ਬਟ ਉਹਨਾਂ ਕੋਲ ਸਾਧਨ ਨਹੀਂ ਉਸ ਚੀਜ਼ ਦੇ। ਅਸੀਂ ਇਸ ਕਰਕੇ ਇਹ ਉਪਰਾਲਾ ਸਟਾਰਟ ਕੀਤਾ ਵੀ ਤੁਸੀਂ ਇੱਕ ਸਿਰਫ ਮਿਸਡ ਕਾਲ ਕਰਨੀ ਹੈ, ਸਾਡੀ ਗੱਡੀ ਬੂਟੇ ਭਰ ਕੇ, ਸਾਡੇ ਵਲੰਟੀਅਰ ਸਾਡੀਆਂ ਮਸ਼ੀਨਾਂ ਨਾਲ ਲੈ ਕੇ ਉੱਥੇ ਆਉਣਗੇ। ਆ ਕੇ ਉਹ ਜਗ੍ਹਾ ਜਿੱਥੇ ਤੁਸੀਂ ਲਗਵਾਉਣਾ ਚਾਹੁੰਦੇ ਹੋ, ਸਿਰਫ ਸ਼ਰਤ ਇਹ ਹੈ ਵੀ ਤੁਹਾਡੇ ਕੋਲ ਪਾਣੀ ਦਾ ਇੰਤਜ਼ਾਮ ਹੋਣਾ ਚਾਹੀਦਾ ਤੇ ਉਹਦੀ ਚਾਰ ਦੀਵਾਰੀ ਹੋਣੀ ਚਾਹੀਦੀ ਹੈ ਤਾਂ ਕਿ ਉਹ ਬੂਟਾ ਗਰੋ ਕਰ ਸਕੇ। ਤੇ within half an hour, one hour ਜਿੰਨੇ ਬੂਟੇ ਕਹੋਗੇ, ਸੌ, ਦੋ ਸੌ, ਪੰਜ ਸੌ ਬੂਟਾ ਕਹੋਗੇ, ਸਾਡੀ ਲਾ ਕੇ ਗੱਡੀ ਅੱਗੇ ਚਲੀ ਜਾਂਦੀ ਹੈ।
ਜਿਹੜੇ ਬੂਟੇ ਲਗਾਉਂਦੇ ਹੋ ਤੁਸੀਂ, ਉਹ ਉਹਨਾਂ ਦੀ ਡਿਮਾਂਡ ਤੇ ਲਗਾਉਂਦੇ ਹੋ ਕਿ ਕਿਹੜੇ ਉਹਨਾਂ ਦੀ ਪਸੰਦ ਹੈਗੀ ਹੈ ਜਿਹੜੇ ਲਗਵਾਉਣਾ ਚਾਹੁੰਦੇ ਨੇ, ਤੁਸੀਂ ਆਪਣੀ ਮਰਜ਼ੀ ਦੇ ਮੁਤਾਬਕ ਕੋਈ ਅ- ਅ- ਜਿਹੜਾ ਵਧੀਆ ਪਲਾਂਟ ਹੁੰਦਾ ਉੱਥੇ ਲਗਾਉਂਦੇ ਹੋ?
ਦੇਖੋ, ਸਾਨੂੰ ਪਲਾਂਟ ਜਿਹੜੇ ਆ ਉਹ ਮਿਲਦੇ ਆ ਜੀ ਫੋਰੈਸਟ ਡਿਪਾਰਟਮੈਂਟ ਤੋਂ, ਤੇ ਫੋਰੈਸਟ ਡਿਪਾਰਟਮੈਂਟ ਆਲਰੇਡੀ ਬੜੇ ਹੀ ਸਿਲੈਕਟਡ ਪਲਾਂਟਸ ਦਿੰਦਾ, ਲੇਕਿਨ ਗੱਡੀ ਜਿਹੜੀ ਹੈ ਸਾਡੀ ਭਰੀ ਹੁੰਦੀ ਹੈ। ਅਸੀਂ ਸੱਤ ਅੱਠ ਸੌ ਬੂਟਾ ਨਾਲ ਲੈ ਕੇ ਜਾਂਦੇ ਆ, ਉਹਦੇ ਚ ਸੌ ਸੌ ਬੂਟਾ ਹਰ ਵੈਰਾਈਟੀ ਦਾ ਹੁੰਦਾ। ਮਤਲਬ ਉਹਦੇ 'ਚ ਪਿੱਪਲ ਵੀ ਹੋਊਗਾ, ਉਹਦੇ 'ਚ ਆਪਣਾ ਪਾਈਨ ਵੀ ਹੋਊਗਾ, ਜਿਹੜੀ ਵੀ ਉੱਥੇ ਦੀ ਵੈਰਾਈਟੀ punjab ਦੀ ਹੈਗੀ ਹੈ, ਨੇਟਿਵ ਵੈਰਾਈਟੀ, ਉਹਨੂੰ ਨਾਲ ਲੈ ਕੇ ਜਾਂਦੇ ਆ। ਬਾਕੀ ਤੁਹਾਡੀ ਚੋਇਸ ਹੈਗੀ ਹੈ ਵੀ ਉਹਦੇ ਚੋਂ ਜੋ ਸਿਲੈਕਟ ਕਰਨਾ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੋ।
ਸੋ ਹੁਣ ਤੱਕ ਕਿੰਨੇ ਕੁ ਬੂਟੇ ਲਗਾ ਚੁੱਕੇ ਹੋ ਇਸ ਮੋਬਾਈਲ A T M tree ਦੇ ਜ਼ਰੀਏ?
ਦੇਖੋ ਜੀ, ਫਸਟ ਈਅਰ ਸਾਨੂੰ ਦੋ ਸਾਲ, ਤੀਜਾ ਸਾਲ ਹੈ ਹੁਣ ਸਾਨੂੰ। ਫਸਟ ਈਅਰ ਅਸੀਂ ਵੀ ਬਰਸਾਤਾਂ 'ਚ ਲਗਾਉਂਦੇ ਹਾਂ ਸਿਰਫ ਅਸੀਂ, ਜਿਹੜਾ ਜੁਲਾਈ ਦਾ ਮਹੀਨਾ ਹੁੰਦਾ, ਕਿਉਂਕਿ ਉਦੋਂ ਪਲਾਂਟ ਇੱਕਦਮ ਗਰੋ ਵਧੀਆ ਕਰਦਾ ਹੈਗਾ। ਤੇ ਅਸੀਂ ਵੀਹ ਕੁ ਦਿਨਾਂ ਦੇ ਵਿੱਚ ਪੰਦਰਾਂ ਹਜ਼ਾਰ ਬੂਟਾ ਲਗਾਉਂਦੇ ਹਾਂ ਔਰ ਪਹਿਲੇ ਸਾਲ ਅਸੀਂ ਪੰਦਰਾਂ ਹਜ਼ਾਰ ਲਗਾਇਆ, ਦੂਜੇ ਸਾਲ ਅਸੀਂ ਦਸ ਹਜ਼ਾਰ ਲਗਾਇਆ, ਤੇ ਇਸ ਸਾਲ ਦਾ ਵੀ ਉਪਰਾਲਾ ਇਹੀ ਹੈ ਵੀ ਪੰਦਰਾਂ ਤੋਂ ਵੀਹ ਹਜ਼ਾਰ ਬੂਟਾ ਅਸੀਂ ludhiana ਸ਼ਹਿਰ ਦੇ ਵਿੱਚ ਲਗਾਵਾਂਗੇ।
ਜੀ, ਜਿਸ ਤਰ੍ਹਾਂ ਨਾਲ ਦੇਖਣ ਚ ਆਉਂਦਾ ਕਿ ਜਦੋਂ ਇੱਕ ਦੌਰ ਸ਼ੁਰੂ ਹੁੰਦਾ ਕਿ ਇਹ ਹੁਣ ਜਿਵੇਂ ਤੁਸੀਂ ਵੱਖਰੀ ਚੀਜ਼ ਲੈ ਕੇ ਮੋਬਾਈਲ ਟ੍ਰੀ A T M, ਤੇ ਲੋਕੀ ਚਾਅ ਚਾਅ ਦੇ ਵਿੱਚ ਮਿਸ ਕਾਲ ਵੀ ਕਰ ਦਿੰਦੇ ਨੇ, ਬੂਟਾ ਲਗਾ ਲਿਆ, ਪਰ ਕਈ ਹੈਗੇ ਨੇ ਕਿ ਉਹਦੀ ਸਾਂਭ ਸੰਭਾਲ ਵੱਲ ਧਿਆਨ ਨਹੀਂ ਦਿੰਦੇ। ਇਸ ਨੂੰ ਜਾ ਕੇ ਤੁਸੀਂ ਕਿਵੇਂ ਉੱਤੇ ਯਕੀਨੀ ਬਣਾਉਂਦੇ ਕਿ ਇਹ ਬੰਦਾ ਸੰਭਾਲ ਕਰ ਸਕਦਾ ਹੈ ਇਸ ਬੂਟੇ ਦੀ?
ਸਾਡੇ ਨਾਲ ਇੱਕ ਤਾਂ ਮਾਲੀ ਨਾਲ ਹੁੰਦਾ ਜੀ, ਮਤਲਬ ਕਾਰਪੋਰੇਸ਼ਨ ਵੱਲੋਂ ਵੀ ਮਾਲੀ ਹੁੰਦਾ, ਫੋਰੈਸਟ ਵੱਲੋਂ ਵੀ ਨਾਲੀ ਹੱਲ ਹੁੰਦਾ।
ਹਾਂ
ਉਹ ਪਹਿਲਾਂ ਤਾਂ ਅਸੀਂ ਦੇਖ ਲੈਂਦੇ ਹਾਂ, ਮਾਹੌਲ ਦੇਖ ਲੈਂਦੇ ਹਾਂ। ਸੋ ਕਈ ਸਾਈਟਸ ਅਸੀਂ ਰਿਜੈਕਟ ਵੀ ਕੀਤੀਆਂ।
ਜੀ ਹੂੰ
ਇਹ ਨਹੀਂ ਹੈ ਵੀ ਜਿੱਥੋਂ ਮਿਸਡ ਕਾਲ ਆ ਗਈ ਅਸੀਂ ਲਾਣਾ ਹੀ ਲਾਣਾ।
ਜੀ
ਸਾਡੀ ਸ਼ਰਤ ਇਹੀ ਹੈ ਵੀ ਜਗ੍ਹਾ ਇੰਨੀ ਕੁ ਹੋਏ ਵੀ ਪੰਜਾਹ ਸੌ ਬੂਟਾ ਲੱਗ ਸਕੇ, ਪਾਣੀ ਦਾ ਇੰਤਜ਼ਾਮ ਹੋਏ ਤੇ ਪਲੱਸ ਚਾਰ ਦੀਵਾਰੀ ਹੋਏ।
ਹੂੰ
ਕਈ ਵਾਰੀ ਲੋਕੀ ਚਾਅ ਚਾਅ ਫੋਨ ਕਰ ਦਿੰਦੇ ਆ ਵੀ ਇਹ ਸੜਕ ਦੇ ਕਿਨਾਰੇ ਲਾ ਦਿਓ, ਉੱਥੇ ਅਸੀਂ ਨਹੀਂ ਲਾਉਂਦੇ, ਅਸੀਂ ਸਤਿ ਸ਼੍ਰੀ ਅਕਾਲ ਕਰਕੇ ਵਾਪਸ ਆ ਜਾਂਦੇ ਹਾਂ।
ਤੁਸੀਂ ਮਲਟੀਪਲ ਦੇ ਵਿੱਚ ਲਗਾਉਂਦੇ, ਜਿਵੇਂ ਕਿ ਜਿਨ੍ਹਾਂ ਨੇ ਵੱਧ ਬੂਟੇ ਲਗਾਉਣੇ ਉਹਨਾਂ ਕੋਲ ਹੀ ਜਾਣਾ, ਜਾਂ ਕਿਸੇ ਨੇ ਸਿੰਗਲ ਆਪਣੇ ਘਰ ਦੇ ਬਾਹਰ ਲਗਾਉਣਾ ਹੋਵੇ ਜਾਂ ਘਰ ਦੇ ਵਿੱਚ ਹੋਰ ਕਿਤੇ ਅ, ਵੱਖਰੀ ਥਾਂ ਪਈ ਹੋਵੇ ਜਿੱਥੇ ਆਪਾਂ ਪਲਾਂਟ ਲਗਾ ਸਕਦੇ ਹਾਂ, ਉੱਥੇ ਵੀ ਲਗਾਉਂਦੇ ਹੋ?
ਨਹੀਂ, ਸਿੰਗਲ ਵਾਲਾ ਨਹੀਂ ਲਗਾਉਂਦੇ ਜੀ, ਕਿਉਂਕਿ ਕਾਸਟ ਆਉਂਦੀ ਹੈ ਗੱਡੀ ਭੇਜਣ ਦੀ, ਹੋਰ ਕਰਨ ਦੀ। ਅਸੀਂ ਇਹ ਦੇਖਦੇ ਹਾਂ ਵੀ ਜਿਹੜੇ ਸਾਡੇ ਸਪਾਂਸਰ ਹੈ, ਅਸੀਂ ਉਹਨਾਂ ਨੂੰ ਜਵਾਬ ਦੇਣਾ ਵੀ ਅਸੀਂ ਜੇ ਇੱਕ ਰੁਪਈਆ ਵੀ ਖਰਚ ਰਹੇ ਹਾਂ ਤੇ ਅਸੀਂ ਕਿੰਨੀ ਆਕਸੀਜਨ ਪ੍ਰੋਡਿਊਸ ਕਰ ਰਹੇ ਹਾਂ।
ਜੀ ਜੀ
ਸੋ ਜੇ ਅਸੀਂ ਇੱਕ ਇੱਕ ਬੂਟਾ ਲਾਉਣ ਲਈ ਜਾਂਦੇ ਹਾਂ, ਫਿਰ ਤਾਂ ਬਹੁਤ ਜ਼ਿਆਦਾ ਉਹ ਮਤਲਬ ਇੱਕ ਸਕੈਟਰ ਜਿਹਾ ਹੋ ਜਾਂਦਾ। ਤਾਂ ਸਾਡਾ ਫੋਕਸ ਹੁੰਦਾ ਵੀ ਘੱਟੋ ਘੱਟ ਤੀਹ ਚਾਲੀ ਪੰਜਾਹ ਬੂਟੇ ਹੋਣ ਤਾਂ ਸਾਡੀ ਗੱਡੀ ਉੱਥੇ ਜਾਏਗੀ।
ਹੂੰ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ ਇਸ ਐਨਜੀਓ ਦੀ ਤਾਂ ਉਸ ਸਮੇਂ ਕੀ ਰੁਝਾਨ ਸੀ ਤੇ ਹੁਣ ਕਿੰਨੀ ਕੁ ਤਬਦੀਲੀ ਆਈ ਹੈਗੀ ਹੈ?
ਦੇਖੋ ਜੀ, ਰਿਸਪੌਂਸ ਸਾਨੂੰ ਪਹਿਲਾਂ ਡਾਊਟ ਸੀਗਾ ਆਪਣੇ ਆਪ ਤੇ ਵੀ ਕੀ ਰਿਸਪੌਂਸ ਆਊਗਾ, ਨਹੀਂ ਆਊਗਾ।
ਜੀ
ਇਹ ਸਾਡੇ ਏਡੀਸੀ ਹੁੰਦੇ ਸੀਗੇ ਅਮਿਤ ਪੰਚਾਲ ਜੀ, ਤੇ ਉਹਨਾਂ ਦਾ ਉਹਨਾਂ ਦਾ ਮਤਲਬ ਇਹ ਪ੍ਰੇਰਨਾ ਸੀਗੀ, ਤੇ ਜਦੋਂ ਪਹਿਲੇ ਸਾਲ ਸ਼ੁਰੂ ਕੀਤਾ ਤਾਂ ਉਦੋਂ ਸਮਝ ਆ ਗਿਆ ਵੀ ਇਹ ਤਾਂ ਪੂਰੇ ਪੰਜਾਬ ਦੇ ਵਿੱਚ ਹੀ ਚੱਲਣਾ ਚਾਹੀਦਾ।
ਜੀ ਜੀ
ਸੋ ਸਾਡੀ ਸਮਰੱਥਾ ਲੁਧਿਆਣੇ ਜੋਗੀ ਹੈ, ਅਸੀਂ ਲੁਧਿਆਣੇ 'ਚ ਕਰ ਰਹੇ ਹਾਂ ਜੀ ਇਸ ਵੇਲੇ।
ਜੀ
ਸੋ ਰਿਸਪੌਂਸ ਬਹੁਤ ਸ਼ਾਨਦਾਰ ਹੈ। ਔਰ ਅਸੀਂ ਤਕਰੀਬਨ ਤੀਹ ਪੈਂਤੀ ਸਕੂਲਾਂ ਕਾਲਜਾਂ ਦੇ ਵਿੱਚ ਲਗਾ ਚੁੱਕੇ ਹਾਂ, ਹਸਪੀਟਲਸ 'ਚ ਲਗਾ ਚੁੱਕੇ ਹਾਂ, ਜਿਹੜੀਆਂ ਸ਼ਮਸ਼ਾਨ ਦੀ ਜ਼ਮੀਨ ਹੁੰਦੀ ਹੈ ਉੱਥੇ ਲਾਤੀ।
ਜੀ ਜੀ
ਇੰਡਸਟਰੀ ਨੇ ਬਹੁਤ ਐਤਕੀ ਸਾਨੂੰ ਇੰਡਸਟਰੀ ਤੋਂ ਰਿਸਪੌਂਸ ਬਹੁਤ ਅੱਛਾ ਮਿਲਿਆ ਹੈਗਾ। ਸੋ ਇੰਡਸਟਰੀ ਦੇ ਵਿੱਚ ਵੀ ਬਹੁਤ ਜ਼ਿਆਦਾ ਪਲਾਂਟ ਲੱਗ ਰਿਹਾ ਹੈਗਾ।
ਸੋ ਤਸਵੀਰਾਂ ਇੱਕ ਵਾਰ ਫਿਰ ਤੋਂ ਕਹਾਂ ਕੈਮਰਾਮੈਨ ਨੂੰ ਦਿਖਾਣ ਕਿ ਇਹ ਜਿਹੜਾ ਕਿ ਮੋਬਾਈਲ ਟ੍ਰੀ ATM ਹੈਗਾ ਹੈ ਅਤੇ ਬਕਾਇਦਾ ਇਹ ਜਿਹੜਾ ਨੰਬਰ ਇੱਥੇ ਮੈਂਸ਼ਨ ਕੀਤਾ ਗਿਆ seven eight triple seven seven double eight zero three, ਇਸ ਦੇ ਉੱਪਰ ਮਿਸ ਕਾਲ ਕਰੋ ਅਤੇ ਇਹ ਜਿਹੜਾ ਕਿ ਮੋਬਾਈਲ ਟ੍ਰੀ ATM ਹੈ ਤੁਹਾਡੇ ਉਸ ਜਗ੍ਹਾ ਦੇ ਉੱਪਰ ਪਹੁੰਚ ਜਾਏਗਾ ਜਿੱਥੇ ਕਿ ਤੁਸੀਂ ਬੂਟੇ ਲਗਾਉਣਾ ਚਾਹੁੰਦੇ ਹੋ ਤੇ ਫ੍ਰੀ ਆਫ ਕੋਸਟ ਤੇ ਜਿਹੜੇ ਕਿ ਬੂਟੇ, ਇਹ ਫ੍ਰੀ ਆਫ ਕੋਸਟ ਹੈ, ਕੋਈ ਚਾਰਜ ਨਹੀਂ ਇਹਦਾ।
ਨਹੀਂ ਜੀ ਨਹੀਂ, ਕੋਈ ਚਾਰजेस ਨਹੀਂ ਹੈ, it's all sponsored by our, ਇਹ ਸਾਡੀ ਸੰਸਥਾ ਹੈ ਜੀ ਐਕਟ ਹਿਊਮਨ, ਜਿਹੜੀ ਇਹਨੂੰ ਸਾਰੇ ਨੂੰ ਸਪਾਂਸਰ ਕਰਦੀ ਹੈ।
ਜੀ
ਮਾਰਸ਼ਲ ਏਡ ਦੀ ਟੀਮ ਵੋਲੰਟੀਅਰਸ ਦੀ ਹੈ ਜਿਹੜੀ ਜਾ ਕੇ ਬੂਟੇ ਲਗਾਉਂਦੀ ਹੈ, ਤੇ ਸਿਟੀ ਨੀਡ ਜਿਹੜੀ ਹੈ ਇਹ ਸਾਰੇ ਨੂੰ ਆਯੋਜਿਤ ਕਰਦੀ ਹੈ ਜੀ।
ਹਾਂ ਹਾਂ ਕਈ ਵਾਰ ਹੁੰਦਾ ਕਿ ਬੂਟਿਆਂ ਦੀ ਸੰਭਾਲ ਨੂੰ ਲੈ ਕੇ ਖਾਦਾਂ ਦੀ ਵੀ ਜ਼ਰੂਰਤ ਪੈਂਦੀ ਹੈਗੀ, ਕੁਝ ਇਸ ਤਰ੍ਹਾਂ ਦੇ ਵੀ ਬਾਅਦ ਦੇ ਵਿੱਚ ਤੁਸੀਂ ਜਾਣਦੇ ਹੋ ਕਿ ਖਾਦ ਦੀ ਜਿਹੜੀ ਲੋੜ ਹੈਗੀ ਉੱਥੇ ਪਾ ਸਕਣ, ਜਾਂ ਜਿਸ ਨੇ ਬੂਟੇ ਲਗਾਏ ਨੇ ਉਹੀ ਫਿਰ ਇਹ ਸਭ ਕੁਝ ਇੰਤਜ਼ਾਮ ਕਰਦਾ?
ਐਕਚੁਅਲੀ ਅਸੀਂ ਚੂਜ਼ ਹੀ ਮਹੀਨਾ ਕਰਦੇ ਹਾਂ ਜੀ ਜੁਲਾਈ ਦਾ। ਇੱਕ ਤਾਂ ਉਦੋਂ ਬਾਰਿਸ਼ ਪਈ ਹੁੰਦੀ ਹੈ, ਫਰਟੀਲਿਟੀ ਹੁੰਦੀ ਹੋਈ ਹੈ, ਤੇ ਦੂਸਰਾ ਅਸੀਂ ਡਰਿਲ ਮਸ਼ੀਨ ਦੇ ਨਾਲ ਡਿਗਿੰਗ ਡੀਪ ਕਰਦੇ ਹਾਂ।
ਜੀ
ਸੋ ਸਾਨੂੰ ਖਾਦ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇਹ ਜਿਹੜੇ ਪਲਾਂਟਸ ਹੈ ਨਾ ਜੀ, ਇਹ ਸਾਰੇ ਬੇਸਿਕਲੀ ਇੱਕ ਤਰੀਕੇ ਦੇ ਮਤਲਬ ਪੰਜਾਬ ਦੇ ਹੀ ਬੂਟੇ ਹੈ।
ਜੀ
ਇਹਨਾਂ ਨੂੰ ਲਗਾਉਣ ਵਾਸਤੇ ਜਿਹੜੇ ਆਰਨਾਮੈਂਟਲ ਪਲਾਂਟਸ ਹੈ, ਮੈਡੀਸਨਲ ਹੈ, ਉੱਥੇ ਖਾਦ ਦੀ ਜ਼ਿਆਦਾ ਲੋੜ ਪੈਂਦੀ ਹੈ। ਇਹਨਾਂ ਦੀ ਗਰੋਥ ਆਟੋਮੈਟਿਕ ਹੈ।
ਜੀ
ਸੋ ਅੱਜ ਜਿਹੜੇ ਬੂਟੇ ਅਸੀਂ ਦੋ ਸਾਲਾਂ ਬਾਅਦ ਦੇਖਦੇ ਹਾਂ, ਛੇ ਛੇ ਸੱਤ ਸੱਤ ਫੁੱਟ ਦੇ ਹੋਏ ਹੋਏ ਪਏ ਹੈ।
ਜੀ
ਫੋਰ ਐਗਜ਼ਾਮਪਲ, ਤੁਸੀਂ ਸਭ ਤੋਂ ਸਾਈਟ ਕਾਮਨ ਹੈ ਇੱਕ ਤੇ ਸਿੱਧਵਾਂ ਨਹਿਰ ਦੇ ਉੱਤੇ ਜਿਹੜੀ ਪੀਏਯੂ ਦੇ ਨਾਲ ਨਾਲ ਜਗ੍ਹਾ ਸਾਰੀ ਪਈ ਹੈ, ਉੱਥੇ ਅਸੀਂ ਦੋ ਸਾਲ ਪਹਿਲਾਂ ਲਗਾਏ ਸੀਗੇ।
ਜੀ
ਉਹ ਬੂਟਾ ਅੱਜ ਅੱਠ ਅੱਠ ਨੌ ਨੌ ਫੁੱਟ ਤੇ ਪਹੁੰਚਿਆ ਹੋਇਆ। ਸੋ ਉੱਥੇ ਕੋਈ ਖਾਦ ਨਹੀਂ ਪਾਈ ਅਸੀਂ, ਸਿਰਫ ਇਹ ਹੈ ਵੀ ਪਾਣੀ ਦਾ ਇੰਤਜ਼ਾਮ ਸਾਡਾ ਜਿਹੜਾ ਹੈਗਾ ਰੈਗੂਲਰ ਉੱਥੇ ਸਟਾਰਟਿੰਗ ਦੇ ਵਿੱਚ ਸੀਗਾ, ਬਾਕੀ ਬਰਸਾਤਾਂ ਦੇ ਨਾਲ ਆਟੋਮੈਟਿਕਲੀ ਗਰੋਥ ਹੋ ਜਾਂਦੀ ਹੈ।
ਜੀ ਜੀ ਜੀ। ਸੋ ਵਾਕਈ ਵਾਤਾਵਰਣ ਦੀ ਸੰਭਾਲ ਨੂੰ ਲੈ ਕੇ ਬੇਹੱਦ ਸ਼ਾਨਦਾਰ ਉਪਰਾਲਾ ਕੀਤਾ ਜਾ ਰਿਹਾ। ਸੋ ਤੁਸੀਂ ਵੀ ਅਪ- ਕਿਸੇ ਜਗ੍ਹਾ ਦੇ ਉੱਪਰ ਬੂਟੇ ਲਗਾਉਣਾ ਚਾਹੁੰਦੇ ਹੋ ਤਾਂ ਇਸ ਨੰਬਰ ਦੇ ਉੱਪਰ ਜ਼ਰੂਰ ਮਿਸ ਕਰੋ ਮਿਸ ਕਾਲ ਕਰੋ ਅਤੇ ਮੋਬਾਈਲ ਟ੍ਰੀ ATM ਤੁਹਾਡੇ ਉਸ ਜਗ੍ਹਾ ਤੱਕ ਪਹੁੰਚੇਗਾ। ਇਸ ਦੇ ਨਾਲ ਤੁਹਾਨੂੰ ਅ, ਜਿਹੜਾ ਕਿ ਵਾਤਾਵਰਣ ਦੀ ਸੰਭਾਲ ਦੇ ਵਿੱਚ ਕਾਫੀ ਵਧੀਆ ਇਹ ਉਪਰਾਲਾ ਹੋਵੇਗਾ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਤੇ ਇਸ ਮੇਲੇ ਦੇ ਵਿੱਚ।